ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਓ ਮਿਲ ਕਰਕੇ ਸਤਿਗੁਰਾਂ ਦਾ ਬਖਸ਼ਿਆ ਇੱਕ ਰੰਗ ਹੋਰ ਮਾਣੀਏ। ਕਿਆ ਜਿਹੜਾ ਸਾਡਾ ਸਰੀਰ ਹੈ, ਆਹ ਸਾਡਾ ਤਨ ਹੈ, ਮਨ ਹੈ। ਜਪੁਜੀ ਸਾਹਿਬ ਅੰਦਰ ਪੜ੍ਹਦੇ ਆ ਨਾ, ਸੋਚੈ ਸੋਚ ਨਾ ਹੋਵਈ, ਜੇ ਸੋਚੀ ਲੱਖ ਵਾਰ। ਭਾਵ ਕਹੀਏ ਇਸ ਤਨ ਤਾਈਂ, ਆਹ ਸਰੀਰ ਤਾਈਂ ਪਵਿੱਤਰ ਕਰ ਲੈਣਾ। ਫਿਰ ਆਹ ਇੰਦਰੀਆਂ ਦੇ ਵਿੱਚ ਜਿਹੜੀ ਮੈਲ ਹੈ, ਇਹਦੇ ਬਾਬਤ ਸੋਝੀ ਹੋ ਜਾਣੀ ਕਿ ਕਿਸ ਤਰ੍ਹਾਂ ਸਾਡਾ ਸਰੀਰ ਜਿਹੜਾ ਅਪਵਿੱਤਰ ਰਹਿੰਦਾ। ਇਹ ਸਾਰੀ ਖੇਡ ਬਾਬਤ ਇੱਕ ਸਾਖੀ ਦੇ ਜ਼ਰੀਏ ਜਾਣੀਏ। ਇੱਕ ਵਾਰ ਇੱਕ ਜ਼ਿਮੀਂਦਾਰ ਜਿਹੜਾ ਕਿਸਾਨੀ ਕਰਦਾ ਨਾ, ਕਿਸਾਨ, ਉਹ ਖੇਤੀਬਾੜੀ ਦਾ ਕੰਮ ਕਰਦਾ, ਬੜੇ ਸਾਦੇ ਖਿਆਲਾਂ ਵਾਲਾ ਹੈ। ਤੇ ਉਹਨੇ ਜੰਗਲੀ ਮੈਦਾਨ ਦੇ ਵਿੱਚ ਜਾ ਕਰਕੇ ਹਲ ਤੇ ਆਪਣੇ ਹੱਥ ਜਿਹੜੇ ਆ ਮਿੱਟੀ ਦੇ ਨਾਲ ਧੋਤੇ, ਦੋ ਤਿੰਨ ਵਾਰ ਇੱਦਾਂ ਕੀਤਾ, ਸਾਫ਼ ਕਰ ਲਏ। ਤੇ ਅਚਾਨਕ ਕਿਤੇ ਉੱਥੋਂ ਦੀ ਇੱਕ ਬ੍ਰਾਹਮਣ ਜਿਹੜਾ ਉਹ ਲੰਘ ਰਿਹਾ ਸੀ, ਤੇ ਉਹਨੇ ਇਸ ਗੱਲ ਤੇ ਇਤਰਾਜ਼ ਕਰਿਆ ਜ਼ਿਮੀਂਦਾਰ ਦੀ, ਉਸ ਜੱਟ ਦੀ, ਔਰ ਕਹਿਣ ਲੱਗਿਆ ਕਿ ਤੈਨੂੰ ਤਾਂ ਜਿਹੜਾ ਸਰੀਰ ਹੈ ਨਾ, ਇਹ ਸੁੱਚਾ ਰੱਖਣਾ ਨਹੀਂ ਆਉਂਦਾ। ਆਹ ਜਿਹੜਾ ਤੇਰਾ ਸਰੀਰ ਹੈ ਨਾ, ਇਹ ਤੈਨੂੰ ਪਵਿੱਤਰ ਕਰਨਾ ਨਹੀਂ ਆਉਂਦਾ, ਇਹ ਅਪਵਿੱਤਰ ਹੈ। ਤੁਸੀਂ ਇਹਨੂੰ ਪਵਿੱਤਰ ਨਹੀਂ ਕਰ ਸਕਦੇ, ਇਹ ਅਪਵਿੱਤਰ ਰਹਿੰਦਾ ਹੈ। ਆਹ ਦੋ ਚਾਰ ਵਾਰੀ ਜਿਹੜੇ ਹੱਥ ਮਾਂਜ ਲਏ ਰੇਤੇ ਦੇ ਨਾਲ, ਪਾਣੀ ਦੇ ਨਾਲ ਧੋ ਲਏ, ਇਹਦੇ ਨਾਲ ਸੁੱਚੇ ਨਹੀਂ ਹੋ ਜਾਈਦਾ। ਤੇ ਜਦ ਇਹ ਬਾਤਾਂ ਉਸ ਜ਼ਿਮੀਂਦਾਰ ਨੇ, ਸਿੱਧੇ ਸਾਦੇ ਖਿਆਲਾਂ ਵਾਲੇ ਜੱਟ ਨੇ ਸੁਣੀਆਂ ਤੇ ਕਹਿਣ ਲੱਗਿਆ ਕਿ ਪੰਡਤ ਜੀ, ਸਾਨੂੰ ਤਾਂ ਫਿਰ ਇੱਦਾਂ ਹੀ ਆਉਂਦਾ ਹੈ, ਤੁਸੀਂ ਦੱਸ ਦਿਓ ਵੀ ਆਹ ਸਰੀਰ ਜਿਹੜਾ ਇਹ ਪਵਿੱਤਰ ਕਿਵੇਂ ਹੋਵੇਗਾ, ਕਿਵੇਂ ਰੱਖੀਦਾ ਪਵਿੱਤਰ, ਸੁੱਚਤਾ ਕਿਵੇਂ ਰਹਿਣੀ, ਇਹਦਾ ਢੰਗ ਦੱਸ ਦਿਓ। ਮੈਂ ਉਸ ਢੰਗ ਦੇ ਮੁਤਾਬਕ, ਤੁਹਾਡੇ ਕਹਿਣ ਦੇ ਮੁਤਾਬਕ ਜਿਹੜਾ ਸਰੀਰ ਆ, ਇਹ ਪਵਿੱਤਰ ਕਰ ਲਵਾਂਗਾ, ਸੁੱਚਾ ਕਰ ਲਵਾਂਗਾ। ਤੇ ਸੁਣ ਕੇ ਬ੍ਰਾਹਮਣ ਖੁਸ਼ ਹੋਇਆ ਕਿ ਮੇਰੀ ਬਾਤ ਮੰਨਣ ਲਈ ਜਿਹੜਾ ਜੱਟ ਹੈ, ਜ਼ਿਮੀਂਦਾਰ ਹੈ, ਇਹ ਤਿਆਰ ਹੋ ਗਿਆ। ਕਹਿਣ ਲੱਗਿਆ ਕਿ ਤੂੰ ਜਾ, ਪਹਿਲਾਂ ਇੱਕ ਸਾਲ ਪੁਰਾਣੀ ਉਹ ਮਿੱਟੀ ਲੈ ਕੇ ਆ, ਜਿਹੜੀ ਸੂਰਾਂ ਨੇ ਆਪਦੇ ਮੂੰਹ ਦੇ ਨਾਲ ਪੁੱਟੀ ਹੋਵੇ।
ਉਸ ਮਿੱਟੀ ਦੇ ਨਾਲ ਜਿਹੜਾ ਨਾ ਇਹ ਸਰੀਰ ਪਵਿੱਤਰ ਕਰਨਾ, ਤੂੰ 1.25 ਮਣ ਮਿੱਟੀ ਜਿਹੜੀ ਆ ਉਹ ਲੈ ਕੇ ਆਉਣਾ ਕਰ। ਇਸੇ ਤਰ੍ਹਾਂ ਹੀ ਕਰਿਆ ਜ਼ਿਮੀਂਦਾਰ, ਉਹਦੇ ਦੱਸੇ ਮੁਤਾਬਕ 1.25 ਮਣ ਮਿੱਟੀ ਲੈ ਆਇਆ। ਆ ਕੇ ਕਹਿਣ ਲੱਗਿਆ, ਜੀ ਮਿੱਟੀ ਮੈਂ ਲੈ ਆਇਆ, ਦੱਸੋ ਇਹ ਸਰੀਰ ਕਿਵੇਂ ਪਵਿੱਤਰ ਕਰਨਾ ਹੈ, ਆਹ ਸਰੀਰ ਸੋਧਣਾ ਕਿਵੇਂ ਹੈ? ਤੇ ਪੰਡਤ ਜਿਹੜਾ ਮਨ ਹੀ ਮਨ ਸੋਚਦਾ ਕਿ ਯਾਰ ਜੱਟ ਜਿਹੜਾ ਨਾ ਉਹ ਬੜਾ ਆਗਿਆਕਾਰੀ ਨਿਕਲਿਆ, ਗੱਲ ਮੰਨਦਾ। ਜਿਹਦੇ ਕੋਲੇ ਬਹੁਤੇ ਧਨ ਪਦਾਰਥ ਹੋਣਗੇ, ਕਿਉਂ ਨਾ ਇਹ ਤੋਂ ਲਾਭ ਲਿਆ ਜਾ ਸਕਦਾ। ਤੇ ਮਨ ਦੇ ਵਿੱਚ ਵਿਚਾਰਾਂ ਕਰਦਾ ਵੀ ਅੱਜ ਸ਼ੁਰੂਆਤ ਹੈ, ਤੇ ਇਸ ਲਈ ਕੇਵਲ ਮੈਂ ਤੈਨੂੰ ਸੁੱਚਮ ਰੱਖਣ ਦਾ ਢੰਗ ਦੱਸਾਂਗਾ। ਤੇ ਜੱਟ ਨੂੰ ਵਡਿਆਉਂਦਾ ਹੋਇਆ ਕਹਿਣ ਲੱਗਿਆ ਬ੍ਰਾਹਮਣ ਕਿ ਤੂੰ ਬੜਾ ਆਗਿਆਕਾਰੀ ਹੈ, ਤੇ ਹੁਣ ਢੰਗ ਸੁਣ। ਪਹਿਲਾਂ ਤੂੰ ਗੋਡਿਆਂ ਤੱਕ ਜਿਹੜੀਆਂ ਲੱਤਾਂ ਤੇ ਕੂਹਣੀਆਂ ਤੱਕ ਬਾਹਾਂ, ਇਹਨਾਂ ਨੂੰ ਚੰਗੀ ਤਰ੍ਹਾਂ ਇਹ ਜਿਹੜੀ ਮਿੱਟੀ ਲੈ ਕੇ ਆਂਦੀ ਹੈ ਨਾ, ਇਸ ਮਿੱਟੀ ਦੇ ਨਾਲ ਮਲ ਕੇ ਇਹਨਾਂ ਨੂੰ ਸੋਧਣਾ ਕਰ, ਮਾਂਜਣਾ ਕਰ, ਤੇ ਫਿਰ ਆਹ ਜਿਹੜੀ ਮਿੱਟੀ ਹੈ ਸਾਰੀ ਦੀ ਸਾਰੀ ਆਪਣੇ ਸਰੀਰ ਤੇ ਮਲਦੇ ਹੋਏ ਖਤਮ ਕਰ ਦੇ। ਉਸੇ ਤਰ੍ਹਾਂ ਹੀ ਕੀਤਾ ਜੱਟ ਨੇ, ਉਹ ਮਿੱਟੀ ਜਿਹੜੀ ਆਪਦੇ ਸਰੀਰ ਤੇ ਮਲਦਾ ਰਿਹਾ। ਦੱਸੇ ਮੁਤਾਬਕ ਖੂਹ ਦੇ ਵਿੱਚੋਂ ਪਾਣੀ ਦੇ ਨਾਲ 100 ਕੁਰਲੇ ਕਰੇ ਤੇ ਫਿਰ ਬ੍ਰਾਹਮਣ ਨੂੰ ਕਹਿਣ ਲੱਗਿਆ ਕਿ ਹੁਣ ਆਹ ਜਿਹੜਾ ਸਰੀਰ ਹੈ ਇਹ ਪਵਿੱਤਰ ਹੋ ਗਿਆ। ਤੇ ਬ੍ਰਾਹਮਣ ਦੇ ਦੱਸੇ ਮੁਤਾਬਕ ਉਹਨੇ ਇਸ਼ਨਾਨ ਕਰਕੇ ਬਸਤਰ ਪਾਏ। ਤੇ ਬ੍ਰਾਹਮਣ ਕਹਿੰਦਾ, ਹੁਣ ਤੇਰੇ ਸਰੀਰ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਅਸ਼ੁੱਧਤਾ ਨਹੀਂ ਹੈ, ਆਹ ਤੇਰਾ ਸਰੀਰ ਕਿਸੇ ਵੀ ਕਾਰਨ ਅਸ਼ੁੱਧ ਨਹੀਂ ਹੈ, ਤੂੰ ਹੁਣ ਪਵਿੱਤਰ ਹੋ ਗਿਆ, ਬਿਲਕੁਲ ਪਵਿੱਤਰ। ਤੇ ਜੱਟ ਨੇ ਇਹ ਸਭ ਕੁਝ ਦੇਖਦਿਆਂ ਕਿ ਉਹ ਬ੍ਰਾਹਮਣ ਮਨ ਦੇ ਵਿੱਚ ਸੋਚਦਾ ਵੀ ਜੱਟ ਜਿਹੜਾ ਨਾ ਉਹਦੀਆਂ ਗੱਲਾਂ ਦੇ ਵਿੱਚ ਆ ਗਿਆ, ਤੇ ਉਹਨੇ ਵੱਡੀ ਸਾਰੀ ਕੁਰਲੀ ਜਿਹੜੀ ਹੈ ਪਾਣੀ ਦੇ ਨਾਲ ਭਰੀ ਤੇ ਇੰਨੇ ਜ਼ੋਰ ਦੀ ਬ੍ਰਾਹਮਣ ਦੇ ਉੱਤੇ ਮਾਰੀ ਕਿ ਉਹਦਾ ਮੂੰਹ ਆ ਜਿਹੜਾ ਉਹ ਲਬੇੜ ਕੇ ਰੱਖਤਾ। ਤੇ ਉਹ ਬ੍ਰਾਹਮਣ ਕ੍ਰੋਧ ਦੇ ਵਿੱਚ ਆਇਆ ਤੇ ਕਹਿਣ ਲੱਗਿਆ, ਮੂਰਖ, ਆ ਤੂੰ ਮੈਨੂੰ ਸਾਰੇ ਨੂੰ ਪਵਿੱਤਰ ਕਰ ਦਿੱਤਾ, ਤੇ ਜੋ ਮੈਂ ਪੂਜਾ ਪ੍ਰਤਿਸ਼ਠਾ ਕਰਨ ਵਾਸਤੇ ਚੱਲਿਆ ਸੀ, ਆ ਮੇਰਾ ਨਹਾਉਣਾ ਧੋਣਾ ਸਭ ਮਲੀਨ ਕਰਤਾ। ਤੇ ਇਹ ਬਾਤਾਂ ਸੁਣ ਕੇ ਜਿਹੜਾ ਜੱਟ ਆ ਉਹ ਉੱਚੀ ਉੱਚੀ ਆਵਾਜ਼ ਦੇ ਵਿੱਚ ਹੱਸਿਆ ਤੇ ਕਹਿਣ ਲੱਗਿਆ, ਬ੍ਰਾਹਮਣ ਦੇਵਤਾ ਜੀ, ਜਾਂ ਤਾਂ ਤੁਹਾਡਾ ਪਵਿੱਤਰ ਹੋਣ ਦਾ ਤਰੀਕਾ ਗਲਤ ਹੈ ਜਿਹੜੇ ਠੀਕ ਤਰੀਕੇ ਨੇ ਜਾਂ ਤੁਸੀਂ ਉਹ ਆਪ ਨਹੀਂ ਵਰਤ ਰਹੇ, ਇਹ ਗਲਤ ਹੈ। ਤੁਸੀਂ ਆਪ ਕਿਹਾ ਵੀ ਮੈਂ ਪਵਿੱਤਰ ਹੋ ਚੁੱਕਿਆ, ਜਾਂ ਤਾਂ ਇਸ ਗੱਲ ਨੂੰ ਮੰਨੋ ਵੀ ਮੈਂ ਪਵਿੱਤਰ ਹਾਂ, ਤਾਂ ਫਿਰ ਮੇਰੇ ਪਾਣੀ ਨਾਲ ਤੁਸੀਂ ਕਿਵੇਂ ਭ੍ਰਿਸ਼ਟੇ ਗਏ? ਤੇ ਬਾਤਾਂ ਸੁਣ ਕੇ ਪੰਡਤ ਜਿਹੜਾ ਹੈ ਉਹ ਪਿੱਛੇ ਮਾਨ ਜੇ ਹੋ ਗਿਆ। ਇਹ ਪਖੰਡ ਕਰਨ ਦੀ ਜਿਹੜੀ ਖੇਡ ਹੈ ਨਾ, ਉਸ ਅਨਪੜ੍ਹ ਜੱਟ ਨੇ ਪੰਡਤ ਦੀ ਉਹ ਸਾਰੀ ਫੇਲ ਕਰਕੇ ਰੱਖ ਦਿੱਤੀ। ਪੰਡਤ ਉਸ ਜ਼ਿਮੀਂਦਾਰ ਦੇ, ਉਸ ਜੱਟ ਦੇ ਸਾਹਮਣੇ ਲਾਜਵਾਬ ਹੋ ਗਿਆ, ਜਵਾਬ ਨਹੀਂ ਦੇ ਸਕਿਆ ਕੋਈ। ਤੇ ਜਦੋਂ ਕ੍ਰੋਧਿਤ ਹੋ ਕੇ ਜਾਣ ਲੱਗਿਆ ਤੇ ਜ਼ਿਮੀਂਦਾਰ ਨੇ ਬ੍ਰਾਹਮਣ ਨੂੰ ਕਿਹਾ ਕਿ ਪਖੰਡ ਵਾਲੀ ਜਿਹੜੀ ਸੁੱਚਤਾ ਵਾਲੀ ਖੇਡ ਖੇਡਦਾ ਨਾ, ਇਹ ਆਪਦੇ ਘਰੇ ਰੱਖ। ਇਸ ਲਈ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਅੰਦਰ ਬੇਅੰਤ ਐਸੀ ਮੱਤ ਬਖਸ਼ੀ ਹੈ ਕਿ ਭਾਵੇਂ ਇਸ ਸਰੀਰ ਨੂੰ ਜਿੰਨਾ ਮਰਜ਼ੀ ਧੋ ਲਈਏ, ਜਿੰਨਾ ਮਰਜ਼ੀ ਮਾਂਜ ਲਈਏ, ਆ ਤਨ ਧੋਤਿਆਂ ਪਵਿੱਤਰ ਨਹੀਂ ਹੁੰਦਾ। ਅਨਿਕ ਜਲਾ ਜੇ ਧੋਵੈ ਦੇਹੀ, ਮੈਲ ਨ ਉਤਰੈ ਸੁਧ ਨ ਤੇਹੀ। ਕਿੰਨੀਆਂ ਹੀ ਪੰਕਤੀਆਂ ਐਸੀਆਂ ਦਰਸਾਉਂਦੀਆਂ ਨੇ ਜਿਹੜੀਆਂ ਆ ਸਰੀਰ ਨੂੰ ਪਵਿੱਤਰ ਕਰਨ ਦੇ ਵਿੱਚ ਅਸੀਂ ਅਨੇਕਾਂ ਢੰਗ ਵਰਤ ਲਈਏ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਣਸ ਕੀ ਗਤ ਏਹੀ। ਅਨੇਕਾਂ ਪੜ੍ਹਦੇ ਹਾਂ, ਸੁਖਮਨੀ ਸਾਹਿਬ ਅੰਦਰ ਪੜ੍ਹਦੇ ਹਾਂ, ਜਲ ਧੋਵੈ ਬਹੁ ਦੇਹ ਅਨੀਤ, ਸੁਧ ਕਹਾਂ ਹੋਏ ਕਾਚੀ ਭੀਤ। ਸੋ ਇਸ ਤਰ੍ਹਾਂ ਆ ਜਿਹੜਾ ਸਰੀਰ ਹੈ ਨਾ, ਇਹ ਪਵਿੱਤਰ ਨਹੀਂ ਹੁੰਦਾ, ਭਾਵੇਂ ਅਸੀਂ ਜਿੰਨੇ ਮਰਜ਼ੀ ਢੰਗ ਵਰਤ ਲਈਏ, ਜਿੰਨੇ ਮਰਜ਼ੀ, ਕਿਉਂਕਿ ਸਰੀਰ ਜਿਹੜਾ ਨਾ, ਇਹਦੇ ਵਿੱਚੋਂ ਬੜੇ ਤਰ੍ਹਾਂ ਦੀ ਮੈਲ ਨਿਕਲਦੀ ਹੈ। 10 ਦੁਆਰੇ ਨੇ, ਨੌ ਦੁਆਰੇ ਆ ਜਿਨ੍ਹਾਂ ਦੇ ਵਿੱਚੋਂ ਮੈਲ ਨਿਕਲਦੀ ਹੈ। ਅੱਖਾਂ ਦੇ ਵਿੱਚੋਂ ਗਿੱਡਾਂ ਨਿਕਲਦੀਆਂ, ਨੱਕ ਦੇ ਵਿੱਚੋਂ ਮੈਲ ਨਿਕਲਦੀ ਹੈ, ਬੇਅੰਤ ਰਸਤੇ ਨੇ। ਤੋ ਇਸ ਤਰ੍ਹਾਂ ਇੱਕ ਪਖੰਡ ਦੀ ਜਿਹੜੀ ਖੇਡ ਹੈ ਕਿ ਅਸੀਂ ਉਹ ਢੰਗ ਵਰਤੀਏ, ਪਖੰਡ ਕਰੀਏ, ਤਾਂ ਵੀ ਕਰਕੇ ਸਰੀਰ ਪਵਿੱਤਰ ਨਹੀਂ ਹੋ ਸਕਦਾ।